ਇੱਕ ਵਿਅਕਤੀ ਨੂੰ ਸਰਪੰਚੀ ਜਿੱਤਣੀ ਮਹਿੰਗੀ ਪੈ ਗਈ। ਜੀ ਹਾਂ, ਮਾਮਲਾ ਫਗਵਾੜੇ ਦੇ ਪੰਡੋਰੀ ਤੋਂ ਸਾਹਮਣੇ ਆਇਆ, ਜਿੱਥੇ ਅ, ਪਿੰਡ ਦੇ ਵਿੱਚ ਪਹਿਲਾਂ ਤਾਂ ਲੜਾਈ ਝਗੜਾ ਛੋਟਾ ਮੋਟਾ ਹੁੰਦਾ ਹੈ, ਤਾਂ ਉਸ ਦੀ ਪੱਟੀ ਕਰਾਉਣ ਵਾਸਤੇ ਨੌਜਵਾਨ ਫਗਵਾੜਾ ਸਿਵਲ ਹਸਪੀਟਲ ਦੇ ਵਿੱਚ ਜਾਂਦਾ ਆ, ਤਾਂ ਹਜੇ ਪੱਟੀਆਂ ਹੋ ਹੀ ਰਹੀਆਂ ਹੁੰਦੀਆਂ ਨੇ ਤੇ ਅਚਾਨਕ ਪੰਜ ਤੋਂ ਛੇ ਜਿਹੜੇ ਹਮਲਾਵਰ ਨੇ ਉਹ ਸਿਵਲ ਹਸਪੀਟਲ ਦੇ ਐਮਰਜੈਂਸੀ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਦਾਤਰਾਂ ਦੇ ਨਾਲ, ਤਲਵਾਰਾਂ ਦੇ ਨਾਲ ਉਸ ਵਿਅਕਤੀ ਦੇ ਉੱਤੇ ਦੁਬਾਰਾ ਹਮਲਾ ਕਰ ਦਿੰਦੇ ਨੇ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕੀ ਹਾਲਤ ਜਿਹੜੀ ਆ ਉਸ ਵਿਅਕਤੀ ਦੀ ਕਰ ਦਿੱਤੀ ਗਈ ਆ, ਅ, ਜਿਹੜਾ ਹਸਪੀਟਲ ਦੇ ਅੰਦਰ ਆਣ ਕੇ ਬੁਰੀ ਤਰ੍ਹਾਂ ਇਸ ਵਿਅਕਤੀ ਨੂੰ ਜਿਹੜਾ ਉਹ ਵੱਢ ਗਏ ਨੇ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਉਹ ਖੜੇ ਕਰਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਿਹਾ ਪੀੜਤ, ਆਓ ਤੁਹਾਨੂੰ ਵੀ ਦੱਸਦੇ ਹਾਂ।
ਵਗੈਰਾ ਲੱਗੀਆਂ ਆ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਜੀ ਇਹ?
ਭਾਜੀ, ਪਹਿਲਾਂ ਪਿੰਡ ਪੰਡੋਰੀ ਪਿੰਡ, ਮੇਰਾ ਪਿੰਡ ਬਲਾਲੋ ਆ।
ਅੱਛਾ ਜੀ।
ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਸੀ।
ਹੂੰ।
ਉੱਥੇ ਦੋ ਬੰਦੇ ਆਏ ਅੰਦਰ, ਦੋ ਆਏ, ਬਾਹਰ ਹੋਣਗੇ ਪਤਾ ਨਹੀਂ ਮੈਨੂੰ। ਉਹਨੇ ਅੰਦਰ ਬੈਠਿਆਂ ਤੇ ਆ ਕੇ ਹਮਲਾ ਕਰਤਾ ਤੇ
ਪਹਿਲਾਂ ਜਦੋਂ ਹਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਆ ਗਏ ਸੀਗੇ?
ਸਿਵਲ ਹਸਪਤਾਲ ਆ ਗਏ ਹਾਂ ਜੀ।
ਟ੍ਰੀਟਮੈਂਟ ਚਾਲੂ ਸੀਗਾ?
ਟ੍ਰੀਟਮੈਂਟ, ਮੇਰੇ ਟਾਂਕੇ ਲੱਗ ਗਏ ਸੀ ਤੇ ਇੱਥੇ ਅੰਦਰ ਹਜੇ ਮੇਰੇ ਪੱਟੀਆਂ ਹੋ ਰਹੀਆਂ ਸੀ।
ਹਾਂਜੀ। ਹਾਂਜੀ।
ਸੱਤ ਅੱਠ ਗੁੰਡੇ ਆਏ ਆ ਅੰਦਰੇ, ਐਮਰਜੈਂਸੀ ਦੇ ਅੰਦਰ ਉਹਨੇ ਆਉਂਦੇ ਹੀ ਬਾਹਰ ਸ਼ੁਰੂ ਕਰ ਦਿੱਤੇ।
ਹਾਂਜੀ। ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਕੁੱਟਿਆ?
ਹਾਂਜੀ, ਐਮਰਜੈਂਸੀ ਵਾਰਡ ਦੇ ਅੰਦਰ ਹੀ।
ਤੇ ਮੌਕੇ ਤੇ ਜਿਹੜੀ ਇੱਥੇ ਪੁਲਿਸ ਸੀਗੀ ਉਹ ਆਈ ਮੌਕੇ ਤੇ?
ਮੌਕੇ ਤੋਂ ਬਾਅਦ ਵਿੱਚ ਆਏ ਜੀ ਉਹ ਵੀ ਆਏ।
ਤੇ ਕਿਹੜੇ ਕਿਹੜੇ ਬੰਦੇ ਸੀ ਬਾਈ, ਪਛਾਣਦੇ ਹੋ?
ਮੈਂ ਇੱਕ ਬੰਦੇ ਨੂੰ ਪਛਾਣਦਾ।
ਇੱਕ ਬੰਦੇ ਨੂੰ ਪਛਾਣਦੇ ਹੋ?
ਹਾਂਜੀ, ਉਹਦਾ ਨਾਮ ਸੋਨੂ ਆ ਜੀ।
ਕੀ ਨਾਮ ਆ ਉਹਨਾਂ ਦਾ? ਉਹਦੇ ਨਾਲ ਕਿੰਨੇ ਬੰਦੇ ਸੀ ਹੋਰ?
ਬੰਦੇ ਤਕਰੀਬਨ ਮੇਰੇ ਹਿਸਾਬ ਨਾਲ ਸੱਤ ਅੱਠ ਹੋਣੇ ਆ ਜੀ।
ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ?
ਭਾਜੀ, ਕੁਛ ਪਤਾ ਹੀ ਨਹੀਂ ਲੱਗਾ, ਇੱਕਦਮ ਤਾਂ ਬਾਹਰ ਸ਼ੁਰੂ ਕਰਦੇ ਜੀ। ਕਿਰਪਾਨਾਂ, ਟਕੂਏ ਟੁਕੇ, ਪਤਾ ਨਹੀਂ ਕੀ ਕੁਛ ਸੀਗਾ ਉਹਨਾਂ ਕੋਲ।
ਨਹੀਂ, ਤੁਹਾਡੇ ਜਦੋਂ ਮਾਰਿਆ ਉਹਨਾਂ ਨੇ ਕੁਛ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ ਕਿਹੜੇ ਹਥਿਆਰ ਨਾਲ ਮਾਰਿਆ?
ਭਾਜੀ, ਇੱਕਦਮ ਤਾਂ ਟੱਕ ਲੱਗ ਗਿਆ ਯਾਰ, ਟਾਈਮ ਹੀ ਨਹੀਂ ਮਿਲਿਆ। ਅੰਦਰ ਜਿਹੜਾ ਸਟਾਫ ਸੀਗਾ, ਡਾਕਟਰ ਮੇਰੇ ਪੱਟੀਆਂ ਕਰਦੇ, ਉਹਨਾਂ ਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੈ।
ਤੇ ਭਾਜੀ ਕਿੱਥੇ ਕਿੱਥੇ ਸੱਟ ਲੱਗੀ ਦੁਬਾਰਾ ਤੁਹਾਡੇ ਹੁਣ?
ਆਹ ਸੱਟ ਭਾਜੀ ਦੇਖ ਲਓ, ਤੁਹਾਡੇ ਕੈਮਰੇ ਦੇ ਵਿੱਚ ਸਾਰਾ ਕੁਛ ਹੈਗਾ।
ਠੀਕ ਹੈ ਜੀ। ਤੇ ਹੁਣ ਤੁਸੀਂ ਕਿੰਨੇ ਟਾਂਕੇ ਵਗੈਰਾ ਲੱਗੇ ਜਾਂ ਕੋਈ ਐਕਸਰਾ ਵਗੈਰਾ ਕਰਾਇਆ, ਕੁਛ ਪਤਾ ਲੱਗਾ ਭਾਜੀ?
ਐਕਸਰੇ ਹੋਏ ਆ, ਹਜੇ ਰਿਪੋਰਟਸ ਕੋਈ ਨਹੀਂ ਲਈ ਜੀ।
ਤੇ ਕੀ ਮੰਗ
ਤਕਰੀਬਨ ਦਸ ਐਕਸਰੇ ਹੋ ਗਏ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਭਾਜੀ?
ਮੰਗ ਇਹੀ, ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਦੂਜਾ ਹੋਣ ਦਿੱਤਾ, ਸਾਨੂੰ ਪਿੰਡ ਛੱਡ ਦੇਣਗੇ।
ਤੇ ਜਿੱਥੇ ਜਿੱਥੇ ਤੁਹਾਡਾ ਇਲਾਜ ਚੱਲਦਾ ਸੀ ਉਹਦੇ ਜਿੱਥੇ ਸੀਸੀਟੀਵੀ ਕੈਮਰੇ ਹੈਗੇ ਸੀਗੇ ਭਾਜੀ?
ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ? ਹਾਂਜੀ।
ਠੀਕ ਹੈ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਦਿਆਲ ਚੰਦ।
ਦਿਆਲ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਬਲਾਲੋ ਹੈ ਜੀ।
ਕੀ ਮਾਮਲਾ, ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ ਚ ਆਏ ਜੀ?
ਮਾਮਲਾ ਇੱਦਾਂ ਜੀ, ਮੈਂ ਖੇਤੀ ਦਾ ਕੰਮ ਕਰਦਾ। ਮੈਂ ਜ਼ਮੀਨ ਖੇ- ਠੇਕੇ ਤੇ ਲਈ ਹੋਈ ਆ ਤੇ ਜ਼ਮੀਨ ਹੈਗੀ ਪਲਾਈ ਦੇ ਬਲੈਤੀ ਆ ਤੇ ਉਹ ਪੰਡੋਰੀ ਦੇ ਆ, ਰੂਪ ਲਾਲ ਅੰਕਲ ਸਾਬਕਾ ਸਰਪੰਚ ਆ, ਉਹ ਮੈਨੂੰ ਜ਼ਮੀਨ ਠੇਕੇ ਤੇ ਦਵਾਉਂਦੇ ਆ। ਤੇ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਅੰਕਲ, ਮੋਟਰ ਟੋਟਾ ਮੰਗਣ ਲੱਗ ਪਿਆ, ਪਾਣੀ ਘੱਟ ਗਿਆ ਮੋਟਰ ਦਾ। ਉਹਨੇ ਮੈਨੂੰ ਕਹਿੰਦੇ ਵੀ ਘਰ ਟੋਟਾ ਨਵਾਂ ਪਿਆ, ਵੀ ਆ ਕੇ ਲੈ ਜਾ।
ਤੇ ਉਹ ਪਵਾ ਲਾ। ਮੈਂ ਉਹਨਾਂ ਦੇ ਘਰ ਟੋਟਾ ਲੈਣ ਆਇਆ ਸੀ ਤੇ ਜਦੋਂ ਉਹਨਾਂ ਦੇ ਘਰ ਮੈਂ ਅੰਦਰ ਬਹਿ ਗਿਆ, ਉਹਨਾਂ ਦੀ ਮਿਸਿਸ ਮੈਨੂੰ ਕਹਿੰਦੇ ਵੀ ਤੁਸੀਂ ਬਹਿ ਜਾਓ, ਚਾਹ ਪੀ ਕੇ ਜਾਓ। ਤੇ ਜਦੋਂ ਅਸੀਂ ਅੰਦਰ ਬੈਠੇ ਆ, ਦੋ ਬੰਦੇ ਬਾਹਰੋਂ ਆਏ ਆ, ਉਹਨੇ ਆਉਂਦਿਆਂ ਨੇ ਬਸ ਮੇਰੇ ਤੇ ਹਮਲਾ ਕਰਤਾ ਜੀ।
ਹਮਲਾ ਕਰਨ ਵਾਲੇ ਕੌਣ ਸੀ ਜੀ?
ਇੱਕ ਜਤਿੰਦਰ ਕੁਮਾਰ ਹੈ ਸੋਨੂ, ਪਿੰਡ ਬਲਾਲੋ ਦਾ ਹੀ ਆ, ਤੇ ਇੱਕ ਉਹਦੇ ਨਾਲ ਆ ਅਜੇ ਆ, ਨਾਮ ਉਹਨੂੰ ਪਿੰਡ ਦਬਾਉਣੇ ਕਹਿੰਦੇ ਆ, ਸਦਾਗਰ ਆ, ਉਹਦੇ ਬਾਅਦ ਕੀਤੀ ਆ ਤੇ ਉਹਦੀ ਵਾਈਫ ਸਰਪੰਚੀ ਹਾਰੀ ਆ, ਉਹਦੇ ਤੋਂ ਹੀ ਉਹ ਰੰਜਿਸ਼ ਰੱਖਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਹੋਣਾ ਚਾਹੀਦਾ। ਇਦਾਂ ਦੇ ਨੂੰ ਜਿਹੜੇ ਹੈਗੇ ਆ ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਕਿਤੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਪਿੰਡਾਂ ਦਾ ਮਾਹੌਲ ਖਰਾਬ ਹੋਇਆ ਪਿਆ। ਚਿੱਟਾ ਪੀਂਦੇ ਆ, ਚਿੱਟਾ ਵੇਚਦੇ ਆ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ 'ਚ ਲਿਆਂਦਾ ਗਿਆ ਜੀ।
ਇੱਕ ਦਰਮਿਆਨੀ ਉਮਰ ਦਾ ਮੇਲ ਬੰਦਾ ਅ, ਥਾਣਾ ਸਦਰ ਦੇ ਏਰੀਏ ਦਾ ਲੜਾਈ ਝਗੜੇ ਦੇ ਨਾਲ ਮੇਰੇ ਕੋਲ ਆਇਆ, ਜਿਸ ਦੀ ਅਸੀਂ ਸ਼ੁਰੂਆਤੀ ਇਲਾਜ ਕਰ- ਕਰਕੇ ਸ਼ੁਰੂ ਕਰਕੇ ਇੰਜੈਕਸ਼ਨ ਵਗੈਰਾ ਲਗਾ ਕੇ ਦਾਖਲ ਕਰਕੇ ਪਰਚਾ ਕੱਟਿਆ ਜਾ ਰਿਹਾ ਤੇ ਜੋ ਕਿ ਪੁਲਿਸ ਥਾਣੇ ਭੇਜ ਦਿੱਤਾ ਜਾਏਗਾ।